ਪੰਜਾਬ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਅੱਜ ਲੁਧਿਆਣਾ ਵਿਖੇ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਪਹੁੰਚੇ, ਜਿੱਥੇ ਕਿ ਉਹਨਾਂ ਨੇ ਸਪੀਡ ਬਰੀਡਿੰਗ ਪਲਾਂਟ ਦਾ ਉਦਘਾਟਨ ਕੀਤਾ। ਇਸ ਮੌਕੇ ਮਾਹਿਰ ਡਾਕਟਰਾਂ ਨਾਲ ਗੱਲਬਾਤ ਕੀਤੀ ਅਤੇ ਪਲਾਂਟ ਦਾ ਜਾਇਜ਼ਾ ਲਿਆ। ਦੂਸਰੇ ਪਾਸੇ ਮੰਤਰੀ ਹਰਪਾਲ ਸਿੰਘ ਚੀਮਾ ਨੇ ਫਿਰੋਜ਼ਪੁਰ ਦੇ ਕਿਸਾਨਾਂ ਲਈ ਵੱਡਾ ਐਲਾਨ ਕੀਤਾ। ਉਹਨਾਂ ਨੇ ਕਿਹਾ ਕਿ ਫਿਰੋਜ਼ਪੁਰ ਦੇ ਵਿੱਚ ਜਲਦੀ ਹੀ ਇੱਕ ਨਵਾਂ ਪਲਾਂਟ ਸ਼ੁਰੂ ਕੀਤਾ ਜਾਵੇਗਾ, ਜਿਸ ਦੇ ਨਾਲ ਕਿਸਾਨਾਂ ਨੂੰ ਵੱਡਾ ਫਾਇਦਾ ਹੋਵੇਗਾ ਤੇ ਵੱਡਾ ਲਾਭ ਮਿਲੇਗਾ। ਅਤੇ ਉੱਥੇ ਹੀ ਹਰਪਾਲ ਸਿੰਘ ਚੀਮਾ ਨੇ ਕਿਹਾ ਕਿ ਖੇਤੀਬਾੜੀ ਯੂਨੀਵਰਸਿਟੀ ਦੇ ਵਿੱਚ ਨਵੀਆਂ ਕਿਸਮਾਂ ਜਿਹੜੀਆਂ ਤਿਆਰ ਕੀਤੀਆਂ ਜਾ ਰਹੀਆਂ ਨੇ, ਉਹਨਾਂ ਕਿਸਮਾਂ ਦੇ ਨਾਲ ਕਿਸਾਨਾਂ ਨੂੰ ਲਾਭ ਮਿਲੇਗਾ ਅਤੇ ਜਲਦੀ ਹੀ ਫਸਲਾਂ ਦੇ ਜਿਹੜਾ ਉਤਪਾਦਨ ਕੀਤਾ ਜਾਵੇਗਾ।
ਐਗਰੀਕਲਚਰ ਯੂਨੀਵਰਸਿਟੀ ਲੁਧਿਆਣਾ ਨੇ ਬਹੁਤ ਹੀ ਅੱਛਾ ਉਪਰਾਲਾ ਕੀਤਾ। ਸਾਡੇ ਮਾਨਯੋਗ ਵਾਈਸ ਚਾਂਸਲਰ ਸਾਹਿਬ, ਉਹਨਾਂ ਦੇ ਪ੍ਰੋਫੈਸਰ ਸਾਹਿਬ ਪ੍ਰਵੀਨ ਜੀ ਖੜੇ ਨੇ, ਮੈਡਮ ਪ੍ਰਵੀਨ ਜੀ, ਇਹਨਾਂ ਨੇ ਇੱਕ ਨਵੀਂ ਜਿਹੜਾ ਤਕਨੀਕ ਇਜਾਦ ਕੀਤੀ ਆ, ਸਪੀਡ ਬਰੀਡਿੰਗ ਫੈਸਿਲਿਟੀ। ਇਹ ਮੈਂ ਸਮਝਦਾ ਦੇਸ਼ ਦੇ ਅੰਦਰ ਪਹਿਲੀ ਤਕਨੀਕ ਜਿਹੜੀ ਆ ਉਹ ਸਾਡੀ ਯੂਨੀਵਰਸਿਟੀ ਨੇ ਤਿਆਰ ਕੀਤੀ ਆ। ਸੋ ਇਹਦੇ ਨਾਲ ਆਉਣ ਵਾਲੇ ਸਮੇਂ 'ਚ ਪੰਜਾਬ ਦੇ ਕਿਸਾਨਾਂ ਨੂੰ, ਦੇਸ਼ ਦੇ ਕਿਸਾਨਾਂ ਨੂੰ ਬਹੁਤ ਵੱਡਾ ਫਾਇਦਾ ਹੋਊਗਾ। ਸੋ ਜਿਹੜੀਆਂ ਵੈਰਾਈਟੀਆਂ ਨੂੰ ਬਣਾਉਣ ਦੇ ਅੰਦਰ ਸਾਲ-ਸਾਲ, ਚਾਰ-ਚਾਰ ਸਾਲ ਲੱਗ ਜਾਂਦੇ, ਛੇ ਦਸ ਦਸ ਸਾਲ ਵੀ ਲੱਗ ਜਾਂਦੇ ਸੀਗੇ, ਉਹ ਮੈਂ ਸਮਝਦਾ ਸਾਲ ਜਾਂ ਛੇ ਮਹੀਨਿਆਂ 'ਚ, ਕਈ ਤਾਂ ਉਦੋਂ ਵੀ ਘੱਟ ਸਮੇਂ 'ਚ ਤਿਆਰ ਹੋਣਗੀਆਂ। ਸੋ ਮੈਂ ਸਮਝਦਾ ਆਉਣ ਵਾਲੇ ਸਮੇਂ ਦੇ ਵਿੱਚ ਸਾਡੀ ਜਿਹੜੀ ਐਗਰੀਕਲਚਰ ਖੇਤਰ ਆ ਉਹ ਹੋਰ ਵੀ ਜਿਹੜੀਆਂ ਬੁਲੰਦੀਆਂ ਨੂੰ ਪ੍ਰਾਪਤ ਕਰੂਗਾ।
ਸਰ, ਵਿੱਤ ਵਿਭਾਗ ਵੀ ਤੁਹਾਡੇ ਕੋਲ ਆ, ਕਹਿੰਦੇ ਰਿਸਰਚ ਲਈ ਬਹੁਤ ਘੱਟ ਪੈਸੇ ਖਰਚੇ ਜਾਂਦੇ ਨੇ, ਸੋ ਲੱਗਦਾ ਕਿ ਬਜਟ ਵਧਾਉਣ ਦੀ ਲੋੜ ਆ ਖਾਸ ਕਰਕੇ ਰਿਸਰਚ।
ਦੇਖੋ, ਪਿਛਲੇ ਮਹੀਨੇ ਹੀ ਮੈਂ ਮਾਨਯੋਗ ਵਾਈਸ ਚਾਂਸਲਰ ਸਾਹਿਬ ਨਾਲ ਮੀਟਿੰਗ ਕੀਤੀ ਸੀਗੀ ਔਰ ਇਹਨਾਂ ਤੋਂ ਸਾਰੇ ਪ੍ਰੋਜੈਕਟ ਜਿਹੜੇ ਨੇਗੇ ਉਹ ਮੈਂ ਲਏ ਨੇਗੇ। ਆਉਣ ਵਾਲੇ ਸਮੇਂ ਦੇ ਅੰਦਰ ਬਿਲਕੁਲ ਅਸੀਂ ਜਿਹੜਾ ਜਿੰਨਾ ਵੀ ਬਜਟ ਚਾਹੀਦਾ ਗਾ, ਜਿੰਨੇ ਵੀ ਪੈਸੇ ਚਾਹੀਦੇ ਅਸੀਂ ਦੇਵਾਂਗੇ, ਕਿਉਂਕਿ ਪੰਜਾਬ ਜਿਹੜਾ ਉਹ ਖੇਤੀਬਾੜੀ ਨਿਰਭਰ ਸੂਬਾ ਗਾ। ਪੰਜਾਬ ਦੇ ਅੰਦਰ ਖੇਤੀਬਾੜੀ ਜਿਹੜੀ ਮੇਨ ਸਾਡਾ ਕਿੱਤਾ ਗਾ, ਮੇਨ ਧੰਦਾ ਗਾ ਪੰਜਾਬ ਦੇ ਲੋਕਾਂ ਦਾ। ਸੋ ਉਹਦੇ ਲਈ ਅਸੀਂ ਉਹਨੂੰ ਅੱਗੇ ਲੈ ਕੇ ਜਾਣ ਲਈ ਫਸਲਾਂ ਦਾ ਹੋਰ ਹੋਰ ਕਿਸ ਤਰ੍ਹਾਂ ਅਸੀਂ ਫਸਲਾਂ ਤੋਂ ਪ੍ਰੋਡਕਸ਼ਨ ਕਿਵੇਂ ਵਧਾ ਸਕਦੇ ਹਾਂ, ਡਾਈਵਰਸੀਫਿਕੇਸ਼ਨ ਵੱਲ ਕਿਸ ਤਰ੍ਹਾਂ ਹੋਰ ਨਵੀਆਂ ਫਸਲਾਂ ਨੂੰ ਲੈ ਸਕਦੇ ਹਾਂ, ਉਹਦੇ ਲਈ ਸਮਾਂ ਕਿੱਦਾਂ ਘਟਾਇਆ ਜਾ ਸਕਦਾ, ਜਿਸ ਤਰ੍ਹਾਂ ਅੱਜ ਆਪਾਂ ਆਏ ਆਂਗੇ। ਸੋ ਇਹ ਸਾਰੇ ਲਈ ਜਿੰਨਾ ਵੀ ਪੈਸਾ ਚਾਹੀਦਾ ਅਸੀਂ ਦੇਵਾਂਗੇ। ਅਸੀਂ ਬਿਲਕੁਲ ਐਗਰੀਕਲਚਰ ਯੂਨੀਵਰਸਿਟੀ ਨੂੰ ਹੋਰ ਅੱਗੇ ਲੈ ਕੇ ਜਾਵਾਂਗੇ।
ਸਰ, ਇੱਕ ਪਿਛਲੇ ਕਾਰਜਕਾਲ ਦੇ ਦੌਰਾਨ ਕੁਝ ਮਸ਼ੀਨਾਂ ਨੂੰ ਲੈ ਕੇ ਘੁਟਾਲਾ ਹੋਇਆ ਸੀ, ਸੋ ਉਸ ਨੂੰ ਲੈ ਕੇ ਹੁਣ ਜਾਂਚ ਦੀ ਵੀ ਰਿਪੋਰਟ ਦਿੱਤੀ ਗਈ ਹੈ, ਸੋ ਲੱਗਦਾ ਵੀ ਖੁਲਾਸੇ ਹੋਣਗੇ।
ਦੇਖੋ, ਜਿਹੜੇ ਵੀ ਜਿਸ ਨੇ ਵੀ ਕਿਸੇ ਵੀ ਵਿਅਕਤੀ ਨੇ ਕਿਤੇ ਘਪਲਾ ਕੀਤਾ ਗਾ, ਕੋਈ ਵੀ ਵਿਅਕਤੀ ਆ, ਤਾਂ ਉਹਦੇ ਖਿਲਾਫ ਕਾਨੂੰਨ ਦੇ ਮੁਤਾਬਕ ਕਾਰਵਾਈ ਹੁੰਦੀ ਆ, ਤਾਂ ਕਾਨੂੰਨ ਆਪਣੀ ਕਾਰਵਾਈ ਕਰ ਰਿਹਾ ਹੈਗਾ। ਸੋ ਬਿਲਕੁਲ ਕਾਨੂੰਨ ਦੇ ਮੁਤਾਬਕ ਕਾਰਵਾਈ ਹੋਊਗੀ।
ਤੱਕ ਇੰਡੀਆ ਗੱਠਜੋੜ ਦੀ ਮੀਟਿੰਗ ਦਾ ਲੱਗਦਾ ਹੈ ਕਿ ਪੰਜਾਬ ਨੂੰ ਲੈ ਕੇ ਕੁਝ ਹੱਲ ਹੋ ਪਾਏਗਾ ਕਾਂਗਰਸ?
ਦੇਖੋ, ਇੰਡੀਆ ਅਲਾਇੰਸ ਦੀ ਮੀਟਿੰਗ ਜਿਹੜੀ ਆ ਉਹ ਜਾਰੀ ਆ। ਜਦੋਂ ਇੰਡੀਆ ਅਲਾਇੰਸ ਦੀ ਮੀਟਿੰਗ ਹੋਊਗੀ, ਜਿਹੜੇ ਸਾਡੇ ਮੈਂਬਰ ਸਾਹਿਬਾਨ ਜਾਂ ਦੂਸਰੀਆਂ ਪਾਰਟੀ ਦੇ ਮੈਂਬਰ ਸਾਹਿਬਾਨ ਬੈਠੇ ਨੇ, ਉਹ ਬਰੀਫ ਕਰਨਗੇ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ
ਸਰ, ਇਹ ਨਵੀਆਂ ਕਾਰਾਂ ਸਰ ਜਿਹੜੀਆਂ ਮਿਨਿਸਟਰ ਹੋਰ ਤੇ ਨਵੀਆਂ ਕਾਰ ਜਿਹੜੀਆਂ ਦਿੱਤੀਆਂ ਗਈਆਂ ਸਰਕਾਰ ਵੱਲੋਂ।
ਹੈ ਜੀ। ਦੇਖੋ, ਜਿਹੜੀਆਂ ਪੁਰਾਣੀਆਂ ਕਾਰ ਹੋ ਜਾਂਦੀਆਂ ਨੇ ਉਹਦੀ ਜਗ੍ਹਾ ਤੇ ਨਵੀਆਂ ਕਾਰਾਂ ਆਉਂਦੀਆਂ ਰਹਿੰਦੀਆਂ ਨੇ, ਉਹ ਕੋਈ ਪ੍ਰਕਿਰਿਆ ਜਾਰੀ ਹੈ। ਜਦੋਂ ਕੋਈ ਕਾਰ ਕੰਡਮ ਹੁੰਦੀ ਆ ਉਦੋਂ ਹੀ ਨਵੀਂ ਲਈ ਜਾਂਦੀ ਹੈ, ਇਹ ਨਹੀਂ ਹੈਗਾ ਕਿ ਨਵੀਆਂ ਖੜੀਆਂ ਨੇਗੀਆਂ। ਸੋ ਜਿੱਥੇ ਕਿਤੇ ਰਿਕੁਆਇਰਮੈਂਟ ਆ, ਪੈਸਾ ਉੱਥੇ ਹੀ ਖਰਚਿਆ ਜਾ ਰਿਹਾ।
ਸਰ, ਮਿਨਿਸਟਰ ਅਮਨ ਅਰੋੜਾ ਛੱਬੀ ਜਨਵਰੀ ਨੂੰ ਝੰਡਾ ਲਹਿਰਾ ਰਹੇ ਨੇ ਤੇ ਗਵਰਨਰ ਨੇ ਚਿੱਠੀ ਲਿਖੀ ਹੈ, ਤੁਹਾਡੀ ਸਰਕਾਰ ਕੀ ਕਹਿਣਾ ਚਾਹੋਗੇ?
ਉਸ ਨੂੰ ਲੈ ਕੇ ਸਵਾਲ ਖੜੇ ਕਰ ਰਹੇ ਨੇ ਵਿਰੋਧੀ ਪਾਰਟੀਆਂ।
ਦੇਖੋ, ਉਹਨਾਂ ਕੋਲੇ ਹਜੇ ਸਟੈਚੂਟਰੀ ਪੀਰੀਅਡ ਜਿਹੜਾ ਗਾ, ਅਪੀਲ ਕਰਨ ਦਾ ਸਮਾਂ ਉਹਨਾਂ ਕੋਲੇ ਹੈਗਾ ਗਾ। ਜਿੰਨੀ ਇੱਕ ਬੰਦੇ ਨੂੰ ਅਪੀਲ ਕਰਨ ਲਈ ਸਮਾਂ ਚਾਹੀਦਾ ਹੁੰਦਾ, ਤੀਹ ਦਿਨ ਦਾ ਸਮਾਂ ਹੁੰਦਾ ਗਾ। ਸੋ ਆਪਦੀ ਉਹ ਲੀਗਲ ਜਿਹੜੀ ਉਹਨਾਂ ਕੋਲੇ ਰਾਈਟ ਨੇ ਉਹਨੂੰ ਐਕਸਰਸਾਈਜ਼ ਕਰਨਗੇ। ਜਦੋਂ ਲੀਗਲ ਰਾਈਟ ਐਕਸਰਸਾਈਜ਼ ਹੋ ਗਿਆ, ਉਸ ਤੋਂ ਬਾਅਦ ਅ, ਅਦਾਲਤ ਨੇ ਫੈਸਲਾ ਕਰਨਾ ਗਾ, ਮੈਟਰ ਸਬ ਜੁਡਾਈਸ ਆ, ਮੈਂ ਇਹਦੇ ਤੇ ਜ਼ਿਆਦਾ ਨਹੀਂ ਬੋਲੂੰਗਾ। ਸੋ ਮੈਨੂੰ ਸ- ਮੈਂ ਚਾਹੁੰਦਾ ਗਾ ਕਿ ਉਹ ਹਜੇ ਉਹਨਾਂ ਕੋਲੇ ਲੀਗਲ ਰਾਈਟ ਹੈਗਾ ਗਾ, ਹਜੇ ਉਹਨਾਂ ਕੋਲੇ ਲੀਗਲ ਆਪਣਾ ਸਮਾਂ ਵੀ ਰਹਿੰਦਾ ਹੈਗਾ, ਸੋ ਸਾਨੂੰ ਵੇਟ ਕਰਨੀ ਚਾਹੀਦੀ। ਅ, ਬਿਲਕੁਲ, ਜਦੋਂ ਡਾਈਵਰਸਿਫਿਕੇਸ਼ਨ ਆਉਣ ਦੇ ਨਾਲ ਬਹੁਤ ਸਾਰਿਆਂ ਹੋਰ ਪ੍ਰੋਸੈਸਿੰਗ ਦਾ ਕੰਮ ਆ ਜਾਂ ਹੋਰ ਜਿੰਨੇ ਵੀ ਕੰਮ ਨੇ, ਉਹਦੇ ਲਈ ਵੀ ਜਿੱਥੇ ਵੀ ਬਜਟ ਦੀ ਜ਼ਰੂਰਤ ਆ, ਕਿਉਂਕਿ ਮੇਰੇ ਮੈਂ ਬਤੌਰ ਫਾਈਨਾਂਸ ਮਿਨਿਸਟਰ ਇਹੀ ਕਹਿ ਸਕਦਾ ਗਾ ਕਿ ਉਹ ਅਸੀਂ ਫੰਡ ਮੁਹੱਈਆ ਕਰਾਵਾਂਗੇ ਪ੍ਰੋਸੈਸਿੰਗ ਦੇ ਲਈ। ਇਸ ਵਾਰ ਅਸੀਂ ਫੂਡ ਪ੍ਰੋਸੈਸਿੰਗ ਲਈ ਪੰਜਾਬ ਐਗਰੋ ਨੂੰ ਪੰਜਾਬ ਐਗਰੋ ਨੂੰ ਹੋਰ ਮਜ਼ਬੂਤ ਕਰਨ ਦੇ ਲਈ ਅਸੀਂ ਉਹਨਾਂ ਨੂੰ ਫੰਡ ਮੁਹੱਈਆ ਕਰਾਏ ਨੇਗੇ, ਤਾਂ ਕਿ ਜਿੱਥੇ ਫੂਡ ਪ੍ਰੋਸੈਸਿੰਗ, ਚਾਹੇ ਉਹ ਮੈਂ ਲੀਚੀ ਦੀ ਗੱਲ ਕਰਾਂ ਜਾਂ ਫਿਰੋਜ਼ਪੁਰ 'ਚ ਮਿਰਚ ਦੀ ਗੱਲ ਕਰੀਏ, ਤਾਂ ਉੱਥੇ ਅਸੀਂ ਕਿਹਾ ਕਿ ਨਵੇਂ ਕਾਰਖਾਨੇ ਜਾਂ ਨਵੇਂ ਜਿਹੜੀ ਇੰਡਸਟਰੀਆਂ ਲਾਓ ਤਾਂ ਕਿ ਫੂਡ ਪ੍ਰੋਸੈਸਿੰਗ ਜਿਹੜੀ ਹੋ ਸਕੇ। ਉਸ ਫੂਡ ਪ੍ਰੋਸੈਸਿੰਗ ਦੇ ਨਾਲ ਹੀ ਸਾਡਾ ਪ੍ਰੋਡਕਟ ਜਿਹੜਾ ਹੈਗਾ ਦੇਸ਼ ਦੁਨੀਆ 'ਚ ਜਾ ਸਕੇ।